So hey guys, good morning, welcome back my video. I hope guys ਕਿ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਤਾਂ ਗਾਇਸ, ਅੱਜ ਕਾਫੀ ਦਿਨਾਂ ਬਾਅਦ, ਇੰਨੀ ਗਰਮੀ ਤੋਂ ਬਾਅਦ ਅੱਜ ਰਾਹਤ ਮਿਲੀ ਹੈਗੀ। ਅੱਜ ਦਾ ਮੌਸਮ ਦਿਖਾਣੇ ਤੁਹਾਨੂੰ ਕਿੰਨਾ ਸੋਹਣਾ ਹੋ ਰਿਹਾ ਹੈ। ਤਾਂ ਚਲੋ ਗਾਇਸ, ਮੌਸਮ ਨੂੰ ਸਹੀ ਤਰੀਕੇ ਨਾਲ ਦਿਖਾਉਣ ਵਾਸਤੇ ਆਪਾਂ ਚੱਲਾਂਗੇ ਛੱਤ ਦੇ ਉੱਪਰ। ਪਾਣੀ ਪਾਇਆ ਤੀ ਤੇ ਇੱਕ ਫੁੱਲ ਨਿਕਲ ਗਿਆ, ਬਾਕੀ ਹੋਰ ਵੀ ਨਿਕਲਣ ਵਾਲੇ ਨੇਗੇ, ਹੁਣ ਲੱਗਣਗੇ ਸੋਹਣੇ, ਦੇਖਿਓ ਜੀ ਇਹ। ਤੇ ਚਲੋ ਚੱਲਦੇ ਹਾਂ ਛੱਤ ਦੇ ਉੱਤੇ। ਓਏ ਹੋਏ, ਤਾਂ ਹੁਣ ਦੇਖੋ ਬਾਈ ਕਿੰਨਾ ਘੈਂਟ ਮੌਸਮ ਹੋ ਰਿਹਾ, ਦੇਖੋ ਲੱਗ ਰਿਹਾ ਨਾ ਪੂਰਾ ਘੈਂਟ। ਆ ਦੇਖੋ, ਆ ਬੱਦਲ ਦੇਖੋ ਕਿੰਨੇ ਪਿਆਰੇ ਲੱਗ ਰਹੇ ਨੇਗੇ। ਤਾਂ ਵਲੌਗ ਦੀ ਸਟਾਰਟਿੰਗ ਮੈਨੂੰ ਲੱਗਦਾ ਆਪਾਂ ਨੂੰ ਇੱਥੇ ਕਰਨੀ ਚਾਹੀਦੀ ਹੈਗੀ। ਆ ਦੇਖੋ, ਤਾਂ ਗਾਇਸ ਅੱਜ ਦਾ ਮੌਸਮ ਬਹੁਤ ਘੈਂਟ ਹੋ ਰਿਹਾ ਹੈ, ਜਿਵੇਂ ਕਿ ਤੁਹਾਨੂੰ ਮੈंने ਦਿਖਾਇਆਗਾ। ਤਾਂ ਫਾਈਨਲੀ ਗਾਇਸ ਆਪਣੇ ਗੁਰਦੁਆਰੇ ਦੇ ਵਿੱਚ ਪਾਠ ਹੋਣ ਲੱਗ ਗਿਆ, ਤਾਂ ਕਰਕੇ ਆਵਾਜ਼ ਬਹੁਤ ਜ਼ਿਆਦਾ ਆ ਰਹੀ ਹੈ ਤੇ ਆਪਾਂ ਨੂੰ ਕੀ ਕਰਨਾ ਪੈਣਾ ਹੈ, ਹੁਣ ਨੀਚੇ ਜਾਣਾ ਪੈਣਾ ਹੈਗਾ। ਤਾਂ ਚਲੋ ਗਾਇਸ, ਚੱਲਦੇ ਆਂਗੇ ਨੀਚੇ। ਹੁਣ ਵੱਜ ਰਹੇ ਨੇਗੇ ਦਸ ਤੇ ਹੁਣ ਜਾਣ ਦਾ ਟਾਈਮ ਆਪਣਾ ਦੁਕਾਨ ਤੇ। ਅੱਜ ਮੈਂ ਥੋੜਾ ਜਿਹਾ ਲੇਟ ਹੋ ਗਿਆ ਸੀ। ਕੱਲ ਗਾਇਸ ਬਹੁਤ ਜ਼ਿਆਦਾ ਗਰਮੀ ਸੀਗੀ, ਬਹੁਤ ਨਜਾਇਜ਼ ਗਰਮੀ ਸੀ, ਪਰ ਅੱਜ ਦਾ ਮੌਸਮ ਦੇਖ ਕੇ ਦਿਲ ਪੂਰਾ ਖੁਸ਼ ਹੋ ਗਿਆ, ਕਿਉਂਕਿ ਅੱਜ ਮੌਸਮ ਬਹੁਤ ਜ਼ਿਆਦਾ ਘੈਂਟ ਹੋ ਰਿਹਾ ਹੈਗਾ, ਪੂਰਾ ਸੋਹਣਾ ਮੌਸਮ ਹੋ ਰਿਹਾ ਹੈਗਾ। ਤਾਂ ਚਲੋ ਗਾਇਸ, ਚੱਲਦੇ ਆਂਗੇ ਹੁਣ ਆਪਾਂ ਦੁਕਾਨ ਤੇ, ਤੇ ਰਾਸਤੇ 'ਚ ਆਪਾਂ ਨੇ ਆਪਣੇ ਦੋਸਤ ਨੂੰ ਵੀ ਨਾਲ ਲੈ ਕੇ ਜਾਣਾ। ਤਾਂ ਫਾਈਨਲੀ ਗਾਇਸ, ਜਦੋਂ ਵੀ ਮੈਂ ਦੁਕਾਨ ਤੇ ਜਾਂਦਾ ਤਾਂ ਮੈਨੂੰ ਇੱਕ ਵਾਰੀ ਚਾਰਜਰ, ਹੈੱਡਫੋਨ, ਚਾਬੀ, ਬੈਗ ਦੇ ਵਿੱਚ ਜਿੰਨਾ ਵੀ ਸਮਾਨ ਆ ਉਹ ਸਾਰਾ ਕੰਟੀਨਿਊ ਕਰਨਾ ਪੈਂਦਾ ਵੀ ਕਿਤੇ ਮੈਂ ਕੋਈ ਚੀਜ਼ ਭੁੱਲ ਤਾਂ ਨਹੀਂ ਗਿਆ। ਤੇ ਚਲੋ ਹੁਣ ਆਪਣਾ ਲਗਭਗ ਸਮਾਨ ਪੂਰਾ, ਤਾਂ ਚੱਲਦੇ ਹਾਂ। ਠੀਕ ਹੈ ਪੁੱਤਾ?
ਵਧੀਆ, ਤੂੰ ਕਿਵੇਂ ਆ ਬਾਈ?
ਐਨ ਓਕੇ ਦੀ ਰਿਪੋਰਟ। ਤਾਂ ਲੋ ਗਾਇਸ, ਫਾਈਨਲੀ ਗੱਡੀ ਕਰੀਏ ਸਟਾਰਟ।
ਹੁਣ ਪਰ ਇੱਕ ਕੰਮ ਕਰਨਾ ਪੈਣਾ ਆਪਾਂ ਨੂੰ, ਉਹ ਸ਼ੀਸ਼ਾ ਖੋਲ੍ਹਣਾ ਪੈਣਾ ਗਾ ਹਰ ਵਾਰ ਦੀ ਤਰ੍ਹਾਂ। ਤੇ ਜਿਹੜਾ ਆਹ ਸ਼ੀਸ਼ਾ ਖਰਾਬ ਹੋ ਰਿਹਾ, ਇਹਨੂੰ ਵੀ ਸਾਫ਼ ਕਰਨਾ ਪਊਗਾ। ਤਾਂ ਗਾਇਸ ਠੰਡ ਪਹਿਲਾਂ ਹੀ ਬਹੁਤ ਜ਼ਿਆਦਾ ਹੋ ਰਹੀ ਹੈ ਤੇ ਏਸੀ ਵੀ ਬੰਦ ਕਰਨਾ ਪਊਗਾ। ਚਲੋ ਜੀ, ਬਲੋਰ ਦੀ ਸਪੀਡ ਥੋੜ੍ਹੀ ਜਿਹੀ ਘਟਾਉਣੀ ਪਊਗੀ, ਇੱਕ ਵਾਰੀ ਹੋਰ ਪਾਣੀ ਮਾਰਨਾ ਪਊਗਾ ਐਵੇਂ। ਤਾਂ ਚਲੋ ਜੀ, ਤਾਂ ਚਲੋ ਗਾਇਸ ਫਾਈਨਲੀ ਹੁਣ ਚੱਲਦੇ ਆਂਗੇ ਆਪਾਂ SHOP ਤੇ। ਤੇ ਸਵੇਰ ਦੇ ਤਕਰੀਬਨ ਦਸ ਵੱਜ ਰਹੇ ਨੇ ਤੇ ਹੁਣ ਹਾਂ ਅੱਜ ਮੈਂ ਥੋੜ੍ਹਾ ਜਿਹਾ ਲੇਟ ਹੋ ਗਿਆ। ਊਂ ਤਕਰੀਬਨ ਮੈਂ ਵਗ ਜਾਣਾ SHOP ਤੇ ਨੌ ਵਜੇ ਜਾਂ ਸਾਢੇ ਨੌ ਦੇ ਕਰੀਬ, ਪਰ ਲੇਕਿਨ ਅੱਜ ਮੈਂ ਅੱਧਾ ਘੰਟਾ ਲੇਟ ਹੋ ਗਿਆ ਕਿਉਂਕਿ ਰਾਤ ਸਾਰੀ ਰਾਤ ਲੰਘ ਗਈ। ਤਾਂ ਗਾਇਸ ਤਿੰਨ ਵਜੇ ਜਾ ਕੇ ਵੀਡੀਓ ਐਡੀਟਿੰਗ ਹੋਈ, ਜਿਹਦੇ ਕਰਕੇ ਸਾਰੀ ਰਾਤ ਐਵੇਂ ਹੀ ਲੰਘ ਗਈ। ਤੇ ਆਖਰਕਾਰ ਫਿਰ ਵੀ ਮੈਂ ਤਿੰਨ ਚਾਰ ਕੁ ਵਜੇ ਸੋਇਆ ਸੀਗਾ ਤੇ ਥੋੜ੍ਹਾ ਜਿਹਾ ਥੋੜ੍ਹੇ ਟਾਈਮ ਸੋਇਆ ਸੀ ਮੈਂ, ਤੇ ਤਕਰੀਬਨ ਦੋ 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 ਘੰਟੇ ਸੋਇਆ ਸੀ ਮੈਂ। ਤੇ ਚਲੋ ਗਾਇਸ ਚੱਲਦੇ ਹਾਂ ਹੁਣ, ਮਾਰ ਦੇਂਗੇ ਹਿੰਮਤ। ਚਲੋ ਜੀ, ਸਭ ਤੋਂ ਪਹਿਲਾਂ ਚੱਲਣ ਤੋਂ ਪਹਿਲਾਂ ਲੈਣੇ ਕਿ ਪਰਮਾਤਮਾ ਦਾ ਨਾਮ, ਖੁਦਾਵੰਦ ਯਿਸੂ ਮਸੀਹ ਪਰਮੇਸ਼ਵਰ ਤੇਰਾ ਧੰਨਵਾਦ। ਤਾਂ ਲਓ ਜੀ, ਹੁਣ ਆਪਾਂ ਨਿਕਲ ਗਏ ਪਿੰਡ ਦੇ ਵਿੱਚੋਂ, ਆਪਣੇ ਘਰਾਂ ਦੇ ਵਿੱਚੋਂ। ਤਾਂ ਗਾਇਸ ਆਪਣੇ ਘਰ ਚੋਂ ਨਿਕਲ ਗਏ ਤੇ ਆਪਣੇ ਮਹੱਲੇ ਚੋਂ ਬਾਹਰ ਆ ਕੇ ਹੁਣ ਆਪਾਂ ਆ ਗਏ ਗਾਇਸ ਆਪਣੇ ਪਿੰਡ ਦੇ ਅੱਡੇ ਦੇ ਉੱਤੇ। ਤਾਂ ਹੁਣ ਜਾਣਾ ਆਪਣੇ ਬਾਹਮਣ ਮਾਜਰੇ ਵਾਲੀ ਸਾਈਡ ਨੂੰ, ਤੇ ਇੱਥੋਂ ਸਿੱਧਾ ਤੇ ਉਰੋਂ ਆਪਾਂ ਨੇ ਲੈਫਟ ਹੋ ਜਾਣਾ ਹੈ। ਇਹ ਮੌਸਮ ਇੰਨਾ ਜ਼ਿਆਦਾ ਘੈਂਟ ਹੋ ਰਿਹਾ ਕਿ ਏਸੀ ਬੰਦ ਕਰਨ ਦੀ ਲੋੜ ਪੈ ਗਈ, ਕਿਉਂਕਿ ਪਹਿਲਾਂ ਜੇ ਦੇਖਿਆ ਜਾਵੇ, ਕੱਲ੍ਹ ਦੇਖਿਆ ਜਾਵੇ, ਪਰਸੋਂ ਦੇਖਿਆ ਜਾਵੇ, ਇੰਨੀ ਜ਼ਿਆਦਾ ਗਰਮੀ ਸੀ ਕਿ ਏਸੀ ਕੰਮ ਨਹੀਂ ਕਰ ਰਹੇ ਸੀਗੇ। ਗੱਡੀਆਂ ਦੇ ਏਸੀ ਨੇ ਜਿਹੜੇ ਉਹ ਬਿਲਕੁਲ ਵੀ ਕੰਮ ਨਹੀਂ ਕਰ ਰਹੇ ਸੀਗੇ। ਤੇ ਪਰ ਅੱਜ ਇੰਨੀ ਕੁ ਜ਼ਿਆਦਾ ਕੂਲਿੰਗ ਕਰ ਰਹੇ ਨੇ ਕਿ ਏਸੀ ਬੰਦ ਕਰਨ ਦੀ ਲੋੜ ਪੈ ਗਈ। ਤੇ ਕਰ ਬਾਹਰ ਦਾ ਮੌਸਮ ਵੀ ਬਹੁਤ ਨੋਰਮਲ ਹੈਗਾ ਇਸ। ਤਾਂ ਹੁਣ ਰਾਸਤਾ ਦੇਖੋ ਗਾਇਸ ਕਿੰਨਾ ਪਿਆਰਾ ਲੱਗ ਰਿਹਾ, ਲੱਗ ਰਿਹਾ ਨਾ ਪੂਰਾ ਘੈਂਟ। ਜੇ ਆਪਾਂ ਫੀਲ ਕਰੀਏ ਵੀ ਰਾਸਤਾ ਕਿੰਨਾ ਸੋਹਣਾ, ਕਿੰਨਾ ਪਿਆਰਾ, ਕਿੰਨ ਤੇ ਨੇਚਰ ਕਿੰਨਾ ਸੋਹਣਾ, ਫੇਰ ਵਧੀਆ ਲੱਗਦਾ ਹੈਗਾ। ਇਹ ਇੱਕ ਅਲੱਗ ਨਜ਼ਰੀਏ ਦੇ ਨਾਲ ਦੇਖਣ ਨਾਲ ਵਧੀਆ ਲੱਗਦਾ ਹੈਗਾ। ਜਦੋਂ ਆਪਾਂ ਇਹਨੂੰ ਦੇਖਾਂਗੇ ਵੀ ਹਾਂ ਯਾਰ ਕਿੰਨਾ ਵਧੀਆ ਸਾਰਾ ਕੁਛ ਨਾ, ਫੇਰ ਵਧੀਆ ਲੱਗਦਾ। ਤਾਂ ਗਾਇਸ ਜਿਵੇਂ ਮੈਂ ਤੁਹਾਨੂੰ ਸਮਝਾਉਣਾ ਚਾਹ ਰਿਹਾ, ਤੁਸੀਂ ਸਮਝ ਰਹੇ ਹੋਵੋਗੇ। ਇੱਕ ਵਾਰੀ ਤੁਹਾਨੂੰ ਇੱਧਰੋਂ ਦਿਖਾਉਣੇ ਹੈਗੇ।
ਤਾਂ ਸ਼ੀਸ਼ੇ ਥੋੜੇ ਜਿਹੇ ਥੋੜੇ ਜਿਹੇ ਖਰਾਬ ਨੇ ਗਏ, ਇਹਦੇ ਲਈ ਮੈਂ ਸੌਰੀ ਬੋਲਦਾ, ਕਿਉਂਕਿ ਸ਼ੀਸ਼ੇ ਨੇ ਨਾ ਜਿਹੜੇ ਵਾਈਪਰ ਨੇਗੇ ਉਹ ਸਹੀ ਤਰੀਕੇ ਨਾਲ ਇਹਨਾਂ ਨੂੰ ਸਾਫ਼ ਨਹੀਂ ਕਰਦੇ ਹੈਗੇ। ਆਪਣੇ ਘੱਗੇ ਵਾਲੇ ਰਸਤੇ ਵਿੱਚ ਦੀ ਜਾਣਾ ਹੁੰਦਾ ਗਾਇਜ਼ ਮੈਂ ਹਰ ਵਾਰੀ, ਪਰ ਅੱਜ ਜਾ ਰਿਹਾ ਮੈਂ ਬਾਹਮਣ ਮਾਜਰੇ ਕਨੀ ਦੀ। ਬਾਹਮਣ ਮਾਜਰੇ ਕਨੀ ਦੀ ਕਿਉਂ ਜਾ ਰਿਹਾ? ਕਿਉਂਕਿ ਰਸਤੇ 'ਚੋਂ ਲੈ ਕੇ ਜਾਣਾ ਮੈਨੇ ਆਪਣੇ ਮਿੱਤਰ ਨੂੰ। ਇੱਧਰ ਖੇਤਾਂ ਵਿੱਚ ਗਾਇਜ਼ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਜ਼ੂਮ ਕਰਕੇ, ਇੱਕ ਮਿੰਟ, ਤੇ ਜ਼ੂਮ ਹੋ ਨਹੀਂ ਰਿਹਾ। ਆਹ ਉਹ ਦੇਖੋ ਗਾਇਜ਼। ਤਾਂ ਗਾਇਜ਼ ਜਿਹੜੀਆਂ ਜ਼ਮੀਨਾਂ ਨੇ ਨਾ ਉਹਨਾਂ ਨੂੰ ਵਾਹਿਆ ਜਾ ਰਿਹਾ ਹੈਗਾ ਚੰਗੀ ਤਰ੍ਹਾਂ, ਮਤਲਬ ਉਹਨਾਂ ਨੂੰ ਪਹਿਲਾਂ ਉਹਨਾਂ ਦੇ ਵਿੱਚ ਫਸਲ ਬੀਜੀ, ਫਿਰ ਉਹਨਾਂ ਨੂੰ ਦੁਬਾਰੇ, ਮਤਲਬ ਜਿਵੇਂ ਕਹਿ ਦਈਏ, ਮੈਨੂੰ ਖੇਤੀ ਬਾਰੇ ਥੋੜ੍ਹੀ ਜਿਹੀ ਘੱਟ ਨੌਲੇਜ ਹੈ, ਜਿਵੇਂ ਕਹਿ ਦਈਏ ਆਪਾਂ ਜ਼ਮੀਨ ਨੂੰ ਨਾ ਇੱਕ ਤਰ੍ਹਾਂ ਦੀ ਉਹਨੂੰ ਕੱਟ ਕੇ ਹਵਾ ਲਵਾਈ ਜਾਂਦੀ ਹੈ, ਕੁਛ ਇਸ ਤਰੀਕੇ ਦੇ ਨਾਲ ਕਰ ਰਹੇ ਨੇਗੇ ਜਿਵੇਂ ਕਿ ਉਧਰ। ਬਾਕੀ ਇੰਨੇ ਪਿਆਰੇ ਮੌਸਮ ਦੇ ਵਿੱਚ ਇੰਨੀਆਂ ਵਧੀਆ ਵਧੀਆ ਗੱਲਾਂ ਕਰਨਾ ਬਹੁਤ ਘੈਂਟ ਲੱਗਦਾ। ਬਾਕੀ ਮੰਮੀ ਨੇ ਬਣਾਏ ਸੀਗੇ ਪਰੌਂਠੇ ਤੇ ਰਾਤ ਵਾਲੀ ਦਾਲ ਸੀਗੀ, ਤੇ ਰੋਟੀ ਖਾਣ ਤੋਂ ਬਾਅਦ ਪੀਤੀ ਘੈਂਟ ਜੀ ਵਧੀਆ ਜੀ ਬਣਾ ਕੇ ਮੰਮੀ ਨੇ ਦਿੱਤੀ ਚਾਹ, ਤੇ ਸਿਰਾ ਲੱਗ ਗਿਆ ਗੱਲਬਾਤ ਦਾ, ਐਂਡ ਹੋ ਗਿਆ। ਤੇ ਜੀ ਰੱਬ ਨੇ ਮੀਂਹ ਤਾਂ ਪਾਇਆ ਪਰ ਬਹੁਤ ਘੱਟ ਪਾਇਆਗਾ, ਪਰ ਮੀਂਹ ਜਿੰਨਾ ਕੁ ਵੀ ਪਾਇਆਗਾ ਵਧੀਆ ਹੋ ਗਿਆ, ਪਰ ਉਹਦੇ ਨਾਲ ਮੌਸਮ ਹੈ ਨਾ ਜਿਹੜਾ ਸਾਰਾ ਮੌਸਮ ਬਹੁਤ ਠੰਡਾ ਹੋ ਗਿਆ, ਪੂਰਾ ਘੈਂਟ ਮੌਸਮ ਹੋ ਗਿਆ। ਤਾਂ ਚਲੋ ਗਾਇਜ਼ ਹੁਣ ਲੰਘ ਜਾਂਗੇ ਟਰਨਲ ਦੇ ਵਿੱਚੋਂ। ਟੈਂ ਟੜੈਂ। ਤਾਂ ਗਾਇਜ਼ ਜਦੋਂ ਆ ਟਰਨਲ ਜੀ ਦੇ ਵਿੱਚੋਂ ਲੰਘਦੇ ਨਾ, ਮੈਂ ਪਹਿਲਾਂ ਵੀ ਤੁਹਾਨੂੰ ਦੱਸਿਆ ਸੀ ਬਹੁਤ ਘੈਂਟ ਲੱਗਦਾ ਗਾ, ਵੀਡੀਓ ਬਹੁਤ ਘੈਂਟ ਬਣਦੀ ਹੈ ਇਹਦੇ ਵਿੱਚ ਦੀ। ਬਾਕੀ ਪਰ ਸੜਕ ਦਾ ਮੰਦਾ ਹਾਲ ਹੈ। ਫਾਈਨਲੀ ਪਹੁੰਚ ਗਏ ਬਾਹਮਣ ਮਾਜਰੇ ਤੇ ਉਹ ਖੜਾ ਆਪਣਾ ਮਿੱਤਰ।
ਇਹ ਤਾਂ ਤੂੰ ਗੱਲ ਲਗਾ।
ਨਮਸਤੇ ਪੁੱਤ।
ਸਤਿ ਸ੍ਰੀ ਅਕਾਲ ਜੀ।
ਰੱਖਿਆ ਸਤਿ ਸ੍ਰੀ ਅਕਾਲ ਪੁੱਤ।
ਆ ਦੇ ਭੈਣ ਸਾਰੀ ਲਾਣਾ ਤਿਆਰ ਹੋ ਗਿਆ।
ਸਾਰੀ ਨਾਲ ਦੇ ਵਿੱਚ ਕੋਈ ਗੱਲ ਨਹੀਂ, ਚੱਲ
ਹਾਂ,
ਸਾਰੀ ਸਾਨੂੰ ਛੱਡ ਕੇ ਜਾਣਾ ਪਊ
ਹਾਂ ਕੋਈ ਗੱਲ ਨਹੀਂ ਹੈ, ਠੀਕ ਠਾਕ ਆ ਗਿਆ।
ਆਲਟੋ ਹੈ, ਆਲਟੋ ਆਲਟੋ।
ਹੋਰ ਘਰੇ ਠੀਕ ਨੇ ਬਈ ਸਾਰੇ?
ਮੈਂ ਤਾਂ ਆਉਣੀ ਸੀ,
ਹਾਂ ਜੀ ਠੀਕ ਠਾਕ ਵਧੀਆ।
ਚਾਹ ਪੀ ਕੇ ਵਗ ਚੱਲਦੇ ਬੇਟੇ।
ਮੈਂ ਕਹਿੰਦਾ ਇੱਕੋ ਹੀ ਗੱਲ ਹੈ ਜੀ, ਹੁਣੀ ਪੀ ਕੇ ਆਇਆ ਦੀ ਜੀ ਬਸ ਮੈਂ।
ਮੈਂ ਤਾਂ ਨਾਮ ਲੈਂਦਾ ਨਹੀਂ ਯਾਰ
ਇਹ ਕਹਿੰਦੇ ਵੀ ਅੱਜ ਭੂਆ ਲਵੇ ਜਾਣਾ ਹੈ।
ਕੋਈ ਗੱਲ ਨਹੀਂ, ਛੱਡ ਕੇ ਛੱਡ ਕੇ ਵੀ ਜਾਵਾਂਗੇ, ਜਿਹੀ ਜਿਹੀ ਗੱਲ ਨਹੀਂ।
ਕਿ ਨਹੀਂ, ਮੈਂ
ਚੰਗਾ ਪੁੱਤ।
ਮੈਂ ਤਾਂ ਨਾਮ ਲੈਂਦਾ ਨਹੀਂ ਯਾਰ।
ਹਾਂ।
ਯਾਰ।
ਕੌਣ ਦੀ ਗੱਲ?
ਉਹ ਤੇ ਗਿਆ ਜਸ਼ਨ ਸਿੰਘ।
ਮੈਂ ਤੇ
ਇਹ ਜਸ਼ਨ ਕਿਵੇਂ ਮਾੜਾ ਜਿਹਾ ਹੋਈ ਜਾਂਦਾ?
ਸੋਚ ਬਈ, ਸੋਚ ਬਾਹਰ ਹੀ ਆਨੂੰ ਆਇਆ ਦੀ ਹੁਣ ਆਇਆ।
ਸੋਚ ਨੂੰ ਕੀ ਦੱਸ, ਉਹਦਾ ਵਿਆਹ ਹੋ ਗਿਆ। ਹਾਂ, ਹੁਣ ਸਾਰੀ।
ਲਾਡੀ ਬਹੁਤ ਜ਼ੋਰ ਲਾਇਆ ਉਹ ਛੋਟੇ ਨੂੰ, ਮੇਰੇ ਵਾਲੇ ਭਾਈ ਨੂੰ।
ਹਾਂ ਹਾਂ ਲਓ ਜੀ, ਮਾਤਾ ਹੋਰੀ ਤਾਂ ਬਾਗੇ ਤੇ ਚੱਲ ਹੁਣ ਕਿੱਥੋਂ ਦੀ ਮੋੜੀ ਗੱਡੀ, ਕਿੱਧਰ ਦੀ?
ਆ ਉੱਥੋਂ ਮੋੜ
ਐਂ ਐਂ ਨਹੀਂ ਕੱਢਦੇ ਆਪਾਂ ਗੱਡੀ ਫਿਰ।
ਨਾ, ਇੱਧਰ ਵੀ ਮਿੱਟੀ ਜੀ ਪਾ ਕੇ ਚੱਲ ਆ, ਲੰਘ ਤਾਂ ਜਾਊਗੀ, ਲੰਘਣ ਨੂੰ ਤਾਂ ਕੋਈ ਗੱਲ ਨਹੀਂ, ਮੈਂ ਤਾਂ ਲਿਖਾ ਲੈਣਾ।
ਹਾਂ, ਮੈਂ ਤਾਂ ਉਰੋਂ ਵੀ ਕੱਢ ਲੂੰਗਾ, ਇਹੀ ਜਿਹੀ ਗੱਲ ਹੈ।
ਓਏ ਤੇ ਮਾਰਕੀਟ ਜੀ ਖੜੀ ਆ, ਕਹਿੰਦੇ ਬਾਤ ਆ ਗਲੀ ਚ ਮੋੜ ਲੈਣਾ ਹੈ ਟਾਵਰ ਨਾਲ ਯਾਰ।
ਅੱਛਾ,
ਇਹ ਆਪਣੀ ਆਲਟੋ ਆ ਜੈਨਾ ਆਈ ਟਾਈਨਾ ਨਹੀਂ ਨਾ ਹੈਗੀਆਂ।
ਹਾਂ ਹਾਂ
ਕਰੀਟ ਹੈ, ਤਕਲੀਫ ਹੁੰਦੀ ਆ ਬਾਈ ਜੇ ਕਰੀਟ ਵੀ ਪੈਂਦੀ ਐ
ਹਾਂ। ਹੋਰ ਫਿਰ ਗੱਗੀ ਠੀਕ ਹੈ?
ਤਾਂ ਹੀ ਤਾਂ ਦਾ ਵੀ ਕੰਮ ਥੋੜਾ ਜ਼ਰੂਰੀ ਆ ਲਾਡੀ।
ਕਹਿੰਦੇ ਮੈਂ ਸੁਣਿਆ ਹੋਰ ਠੀਕ ਹੈ। ਹਾਂ, ਸਾਰੇ ਕੰਮ ਜ਼ਰੂਰੀ ਨੇ ਬਾਬਾ।
ਮੈਂ ਤੈਨੂੰ ਪਤਾ ਦੋ ਤਿੰਨ ਦਿਨ ਤਾਂ ਮੇਰੇ ਪਟਿਆਲੇ ਲੰਘ ਗਏ ਯਾਰ ਪਿੱਛੇ ਪੁੱਛੀ ਚ, ਠੀਕ ਹੈ ਨਾ?
ਹੂੰ
ਤੇ ਉਸ ਤੋਂ ਬਾਅਦ ਆਪਦੇ ਵੀ ਆ, ਹੁਣ ਵੀ ਮੈਂ ਆ ਦੇ, ਮੈਂ ਤਾਂ ਵਾਲ ਕਟਾਉਣਾ ਆ, ਦੇਖ ਬਾਲ ਦੇ ਕਿੱਡੇ ਕਿੱਡੇ ਉਹਦੇ ਨੇ।
ਅੱਛਾ,
ਤੇ ਕੱਲ ਆਉਣਾ ਸੀਗਾ, ਕੱਲ ਮੈਨੂੰ ਮਾਮੇ ਕਿ ਨਹੀਂ ਜਾਣਾ ਪੈ ਗਿਆ ਇੱਕ, ਮੈਂ ਚੱਲ ਮਿਲ ਕੇ ਆਈਏ, ਉਹ ਚੇਲਾ ਨਹੀਂ ਆਉਂਦਾ ਮੇਰੇ।
ਹੂੰ ਹੂੰ। ਲਓ ਜੀ, ਪਹੁੰਚ ਗਏ ਆਪਾਂ ਆਪਣੀ SHOP ਦੇ ਉੱਤੇ, ਦੁਕਾਨ। ਤਾਂ ਫਾਈਨਲੀ ਗਾਇਸ ਜੀ, ਹੁਣ ਗੱਲ ਕਰੀਏ ਆਪਾਂ ਟਾਈਮ ਦੀ। ਸਵੇਰੇ ਤੁਹਾਨੂੰ ਮੈਂ ਦਿਖਾਇਆ ਸੀ ਕਿ ਸਵੇਰੇ ਮੈਂ ਦੁਕਾਨ ਤੇ ਪਹੁੰਚ ਗਿਆ ਸੀ। ਪਹਿਲਾਂ ਤਾਂ ਤਿੰਨ ਚਾਰ ਵਜੇ ਤੱਕ VIDEO EDITING ਕਰਦਾ ਰਿਹਾ, ਉਦੋਂ ਬਾਅਦ ਚੋਂ ਮੈਨੂੰ ਨੀਂਦ ਨਹੀਂ ਆਈ, ਸਾਰੀ ਰਾਤ ਮੈਂ ਮਤਲਬ ਜਾਗਦੇ ਦੀ ਲੰਘ ਗਈ। ਸਵੇਰੇ ਕੀ ਕਰਿਆ ਮੈਨੇ? ਸਵੇਰੇ ਆ ਕੇ ਉਰੇ ਥੋੜ੍ਹਾ ਬਹੁਤਾ ਕੰਮ ਕਰਿਆ ਗੱਡੀਆਂ ਦਾ, ਜਿਵੇਂ ਕਿ ਇੱਕ ਦੋ ਗੱਡੀ ਦਾ ਕੰਮ ਕਰਿਆ। ਆਉਣ ਸਾਰ ਇੱਕ ਦੋ ਗੱਡੀ ਦਾ ਕੰਮ ਤਾਂ ਕੀ ਕਰਨਾ ਸੀ, ਬਸ ਦੇਖਿਆ ਹੀ ਸੀਗਾ, ਕੁਛ ਨਹੀਂ ਕਰਿਆ ਸੀ ਮੈਨੇ। ਆ ਕੇ ਫਿਰ ਮੈਂ ਸੋ ਗਿਆ। ਪੂਰਾ ਹਨੇਰਾ ਹੀ ਹਨੇਰਾ ਹੋ ਗਿਆ। ਤਕਰੀਬਨ ਅੱਠ ਵੱਜ ਕੇ ਬਾਰਾਂ ਮਿੰਟ ਹੋ ਰਹੇ ਨੇ ਬਾਹਰ ਦੇ। ਹੁਣ ਜਾਂਦੇ ਟਾਈਮ ਸਾਨੇ ਬਣਾਈ ਹੈਗੀ ਇੱਕ ਇੱਕ ਕੱਪੀ ਚਾਹ ਦੀ, ਕਿ ਚਲੋ ਚਾਹ ਪੀ ਕੇ ਚੱਲਦੇ ਹੈਗੇ। ਚਾਹ ਦਾ ਆਨੰਦ ਲੈਂਦੇ ਹੋਏ ਘੁੱਟ ਘੁੱਟ ਦਾ। ਵਾਲ ਠੀਕ ਨੇ ਬਾਬਾ, ਦਾੜੀ ਵੀ ਸਾਰਾ ਕੁਝ ਓਕੇ ਹੈ।
ਦਾੜੀ
ਤੂੰ ਬੰਦਾ ਹੀ ਘੈਂਟ ਹੈਗਾ,
ਕਦੇ ਮਾਣੀ ਨਹੀਂ ਕਰਿਆ।
ਕਹੀਂ ਵੀ ਨਾ ਕਿਤੇ ਟੋਕ ਲੱਗ ਗਈ। ਤਾਂ ਫਾਈਨਲੀ ਗਾਇਸ, ਸਾਰਾ ਦਿਨ ਮੈਂ ਉਰੇ ਸੁੱਤਾ ਪਿਆ ਰਿਹਾ ਬੈੱਡਾਂ ਦੇ ਉੱਤੇ, ਬੈੱਡਾਂ ਦੇ ਉੱਤੇ। ਕੇਰਾਂ ਆ ਗਿਆ ਸੀ ਮੈਂ ਦੁਕਾਨ ਤੇ, ਆ ਕੇ ਨਾਲ ਦੀ ਨਾਲ ਸੋ ਗਿਆ, ਕਿਉਂਕਿ ਮੈਨੂੰ ਹਾਲਾਂਕਿ ਮੈਂ ਕਦੇ ਸੌਂਦਾ ਨਹੀਂ ਹੁੰਦਾ ਹੈਗਾ ਦਿਨ ਦੇ ਵਿੱਚ, ਮੈਂ ਕਦੇ ਵੀ ਨਹੀਂ ਸੌਂਦਾ ਹੁੰਦਾ ਹੈਗਾ, ਪਰ ਸਰੀਰ ਇੰਨਾ ਕੁ ਜ਼ਿਆਦਾ ਮਤਲਬ ਉਹ ਹੋ ਗਿਆ ਸੀਗਾ, ਕਹਿ ਦਈਏ ਜਿਵੇਂ ਕਿਵੇਂ, ਹਾਂ, ਸਰੀਰ ਇੰਨਾ ਕੁ ਅਪਸੈਟ ਹੋ ਗਿਆ ਸੀਗਾ ਵੀ ਮੈਨੂੰ ਸੌਣਾ ਧੱਕੇ ਤੋਂ ਨੀਂਦ ਆ ਰਹੀ ਸੀਗੀ, ਮੈਂ ਧੱਕੇ ਤੋਂ ਹੀ ਸੋ ਗਿਆ।
ਅੱਛਾ, ਅਪਸੈਟ ਹੋ ਗਿਆ।
ਚੱਲ ਮੈਂ ਕੋਈ ਕੰਮ ਨਹੀਂ ਕਰਿਆ, ਮੈਨੇ ਕੁਛ ਨਹੀਂ ਕਰਿਆ ਹੈਗਾ, ਆ ਕੇ ਬਸ ਮੈਂ ਸੋ ਗਿਆ ਸੀਗਾ।
ਆ ਕੇ ਗੱਡੀ
ਤੇ ਆਖਰਕਾਰ ਹੁਣ ਉੱਠਿਆ, ਹੁਣ ਬਣਾਈ ਆ ਘੁੱਟ ਘੁੱਟ ਚਾਹ ਸਾਨੇ।
ਜਾਏਗਾ
ਤੇ ਪਰ ਬਾਈ ਜੀ ਸਵੇਰੇ ਮੇਰੇ ਨਾਲ ਆਏ ਤੇ ਉਦੋਂ ਬਾਅਦ 'ਚੋਂ ਇਹ ਬਾਗੇ ਕਟਿੰਗ ਕੁਟਿੰਗ ਕਰਵਾਉਣਾ ਘਰੇ ਵਾਗੇ, ਤੇ ਮਾਤਾ ਹੋਰਾਂ ਨੂੰ ਮਿਲਣ ਮੁਲਣ, ਬਸ ਜੋ ਕੁਛ ਕਰਿਆ ਇਹਨਾਂ ਨੇ ਸੋ ਕਰਿਆ, ਪਰ ਮੈਂ ਤਾਂ ਆਪਣਾ ਆ ਕੇ ਉਰੇ ਸੋ ਗਿਆ ਸੀਗਾ। ਤੇ ਹੁਣ ਪੀਂਦੇ ਹਾਂ ਥੋੜ੍ਹੀ ਥੋੜ੍ਹੀ ਚਾਹ, ਤਾਂ ਇਸੇ ਦੇ ਨਾਲ ਗਾਇਸ ਪਹਿਲਾਂ ਚਾਹ ਪੀ ਕੇ ਤੁਹਾਨੂੰ ਦੱਸਦੇ ਹਾਂ ਕਿਵੇਂ ਦੀ ਬਣੀ ਆ।
ਉਸ ਤੋਂ ਬਾਅਦ ਜਾਂਦੇ ਹਾਂ।
ਚਾਹ ਥੋੜਾ ਜਿਹਾ ਵੱਟ ਖਾ ਗਈ, ਪਰ ਠੀਕ ਹੈ ਹਾਲਾਂਕਿ। ਤੇ ਇਸ ਤੋਂ ਬਾਅਦ ਚ ਜਾਂਦੇ ਘਰੇ, ਤੇ ਅੱਜ ਫੇਰ ਤੀਜਾ ਦਿਨ ਹੈਗਾ, ਕਰੇਟਾ ਗੱਡੀ ਉਹ ਲੈ ਕੇ ਜਾਵਾਂਗੇ ਘਰੇ। ਠੀਕ ਆ, ਓਕੇ, ਚੱਲਦਾ ਹਾਂ। ਤੇ ਚਲੋ ਬਾਈ, ਵਾਰੀ ਆ ਹੁਣ ਘਰੇ ਜਾਣ ਦੀ। ਪਾਣੀ ਮੈਂ ਮਾਰ ਲਈ ਯਾਰ ਸ਼ੀਸ਼ੇ ਤੇ, ਮਾੜਾ ਜਿਹਾ ਸਾਫ਼ ਹੋ ਜਾਊਗਾ ਨਾ।
ਅੱਛਾ।
ਆ ਪੀਂਦੇ ਕਰਦੇ ਹੁਣ ਕਿੱਥੇ ਜਾ ਕੇ ਤਕਰੀਬਨ ਨੌ ਵਜੇ ਘਰੇ ਪਹੁੰਚਾਂਗੇ ਜਿੱਥੇ ਤੱਕ। ਲਓ ਜੀ, ਸਟਾਪ ਕਰੀਏ ਪੰਪ ਦੇ ਉੱਤੇ। ਤਾਂ ਸਭ ਤੋਂ ਪਹਿਲਾਂ ਜੇ ਤੇਲ ਵਾਲੀ ਬੱਤੀ ਦੇਖੋ ਬਲਿੰਕ ਕਰ ਰਹੀ ਹੈਗੀ। ਸਭ ਤੋਂ ਪਹਿਲਾਂ ਤੇਲ ਪਵਾਉਣਾ ਹੈਗੀ ਤੇ ਚੈੱਕ ਕਰੀਏ ਤੇਲ ਵਾਲੀ ਸੂਈ ਇਹਦੀ ਕਿਹੜੀ ਸਾਈਡ ਹੈਗੀ। ਜਿੱਥੇ ਤੱਕ ਮੈਨੂੰ ਲੱਗਦਾ ਵੀ ਇੱਧਰਲੀ ਸਾਈਡ ਆ।
ਸੂਈ ਨਹੀਂ, ਟੈਂਕੀ।
ਹਾਂ,
ਟੈਂਕ, ਟੈਂਕੀ ਨਹੀਂ ਜੀ, ਟੈਂਕ ਨਹੀਂ ਇਹਨਾਂ ਦੇ।
ਇਹ ਲਓ ਜੀ, ਲਾ ਲਈ ਸੀਸਾ।
ਹੂੰ ਸ਼ੀਸ਼ਾ ਜ਼ਰੂਰੀ ਹੈ ਜੀ ਇਸ
ਬੱਤੀ ਤਾਂ ਪਰ ਹਜੇ ਵੀ ਬਲਿੰਕ ਕਰ ਰਹੀ, ਚਲੋ ਕੋਈ ਗੱਲ ਨਹੀਂ।
ਬੱਤੀ ਤਾਂ ਕਰੂਗੀ, ਟੈਂਕ ਹੈ, ਇਹ ਕਿਹੜਾ ਟੈਂਕੀ ਹੈ ਯਾਰ।
ਹਾਂ, ਲੈ ਵੀ ਤੇਰਾ ਪਿੰਡ ਆ ਗਿਆ ਬਾਬਾ।
ਉਹਦੇ ਕਰਕੇ
ਹੋਰ ਸੈਰ ਕਰਕੇ ਜਾਏਗਾ?
ਸ਼ਹਿਰ ਕਰਕੇ ਜਾਊਂਗਾ। ਹਾਂ।
ਚਲੋ।
ਮੈਂ ਤੂੰ ਇੱਥੋਂ ਹੀ ਲੰਘ ਜਾ, ਕੀ ਗਲੀਆਂ ਦੇ ਵਿੱਚ ਦੀ ਗੇੜੇ ਦੇਂਗਾ ਯਾਰ। ਚੱਲ ਠੀਕ ਹੈ।
ਇੱਕ ਮਿੰਟ, ਚੱਲ ਬਈ ਵੱਡੇ ਭਾਈ, ਠੀਕ ਹੈ, ਮਿਲਦੇ ਆਂਗੇ ਸਵੇਰੇ।
ਓਕੇ, ਮਿਲਦੇ ਹਾਂ ਸਵੇਰੇ।
ਠੀਕ ਹੈ ਜੀ, ਕੋਈ ਗੱਲ ਨਹੀਂ, ਫੋਨ ਕਰ ਲਈ ਮੈਨੂੰ।
ਓਕੇ। ਹਾਂ ਹਾਂ, ਵਾ ਮੈਂ ਤਾਂ ਹਜੇ ਇੱਧਰ ਖੇਤ ਕਿੰਨੀ ਗੇੜਾ ਦੇ ਕੇ।
ਹਜੇ ਜੇ ਇੱਧਰ ਜਾਏਗਾ?
ਆਹ ਕਾਲੇ ਉਰੇ ਉੱਥੇ ਹੋਣਗੇ।
ਹੂੰ, ਅੱਛਾ, ਚੱਲ ਠੀਕ ਹੈ, ਚੰਗਾ, ਓਕੇ।
ਹਾਂ, ਓਕੇ।
ਤਾਂ ਲਓ ਬਾਈ, ਫਾਈਨਲੀ ਪਹੁੰਚ ਗਏ ਆਪਾਂ ਪਿੰਡ ਬਰਾਸ ਦੇ ਵਿੱਚ, ਆਪਣੇ ਪਿੰਡ ਦੇ ਵਿੱਚ। ਤਾਂ ਗਾਇਸ ਇਹ ਆ ਗਈ ਆਪਣੇ ਪਿੰਡ ਦੀ ਫਿਰਨੀ ਬਾਹਰਲੀ ਬਾਹਰਲੀ। ਫਾਈਨਲੀ ਗਾਇਸ ਪਹੁੰਚ ਗਏ ਆਪਾਂ ਘਰੇ, ਦੁੱਧ ਦੱਧ ਖਰੀਦ ਲਿਆ ਆਪਾਂ ਨੇ। ਇਸੇ ਦੇ ਨਾਲ ਕਰਦੇ ਹਾਂ ਕਿ ਆਪਾਂ ਵੀਡੀਓ ਨੂੰ ਐਂਡ। I hope guys ਤੁਹਾਨੂੰ ਵੀਡੀਓ ਵਧੀਆ ਲੱਗੀ ਹੋਊਗੀ। ਗਾਇਸ ਜੇਕਰ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਵੀਡੀਓ ਨੂੰ ਕਰ ਦਿਓ ਲਾਈਕ, ਚੈਨਲ ਨੂੰ ਕਰ ਦਿਓ ਸਬਸਕ੍ਰਾਈਬ ਗਾਇਸ। ਤਾਂ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। Take care, bye bye guys.
S U P X R.
It's a, it's a lot of bad.